ਯਾ ਤਾਂ ਬਹੁਤ ਮਾੜੀ ਬਿਲਕੁਲ ਨਹੀਂ ਫਸਲਾ ਬਹੁਤ ਨੁਕਸਾਨ ਹੋ ਰਹੀ ਹੈ ਕਿੰਨੀਆਂ ਕੁ ਫਸਲਾਂ ਬਹੁਤ ਸਾਰੀ ਨੁਕਸਾਨ ਹੋ ਗਈ ਜਿਹੜਾ ਚੋਨਾ ਲੱਗ ਡੁੱਬ ਗਿਆ ਹਮ ਬਸ ਉਸ ਤੋਂ ਬਰਸਾਤ ਬਹੁਤ ਹੋ ਰਹੀ ਹੈ ਬਰਸਾਤ ਕਾਰਨ ਹਾਲਾਤ ਮਾੜੇ ਨੇ ਕਿੰਨਾ ਪਾਣੀ ਵਧਿਆ ਜੀ ਪਾਣੀ ਅੱਜ ਕੁਛ 1/2 ਫੁੱਟ ਵਧਿਆ ਹੈ ਨਹੀਂ ਯਾਰ ਲੈ ਕੋਈ ਗੱਲ ਨਹੀਂ ਕੀਤੀ ਅੱਛਾ ਹਾਂ ਜੀ ਪਾਣੀ ਕਿੱਥੇ ਆਇਆ ਪਾਣੀ ਦੀ ਫਸਲਾਂ ਦੇ ਵਿੱਚ ਪਿੱਛੇ ਰੰਗੜ ਪੈਣੀ ਹੁੰਦੀ ਹੈ ਹਮ ਇੱਧਰ ਵੀ ਪਾਰ ਤੱਕ ਪਾਣੀ ਤੇ ਰੁਕ ਪਾਰ ਹੋ ਗਿਆ ਹਮ ਫੱਕੇ ਆ ਫਾਨ ਦੇ ਸਮੇਂ ਪਾਣੀ ਵਧ ਗਈ ਤੇ ਆ ਕੰਢੀ ਚਾਂਸੀ ਨੇ ਲਾਟ ਬਹੁਤ ਮੜਿਆ ਅੱਛੇ ਹਾਂ ਕਿਸ ਤਰ੍ਹਾਂ ਦੇ ਪਾਣੀ ਕਰਕੇ ਸਾਰਾ ਪਾਣੀ ਬਾਹਰ ਨਿਕਲਣਾ ਚાલુ ਹੋ ਗਿਆ ਹੈ ਪਿੰਡਾਂ ਦੇ ਮੂੜੀਆਂ ਸੜ ਗਈਆਂ ਕਈਆਂ ਦੇ ਝੋਨੇ ਲੱਗੇ ਡੁੱਬ ਗਏ ਹੂੰ ਦਦਾ ਪਵਣਾ ਫੁੱਟ ਪਾਣੀ ਵਰ ਗਿਆ ਅੱਛਾ ਅੱਜਾ ਕੋ ਫਟ ਵਰ ਗਿਆ ਅੱਛਾ ਕਿੰਨੇ ਕ ਖੇਤਾਂ ਇਚ ਆਇਆ ਕਿੰਨੇ ਕਿਨੇ ਹਰੇਤੇ ਵਾਲੀ ਆਰਾਮ ਸੇ ਪੇਣੀ ਦੇ ਨਾਲ ਨਾਲ ਹੂੰ ਘਰਾਂ ਨੂੰ ਹੀ ਲੱਗਿਆ ਕਰਨ ਲੱਗਿਆ ਫੇਤੇ ਚੀਜ਼ ਕਰਦਾ ਇਹ ਪ੍ਰਸ਼ਾਸਨ ਨਾਲ ਹੀ ਆਇਆ ਜੋ ਕਰਨਗੇ ਫੈਸਲਾ ਜਨਤਾ ਨੇ ਹੱਕ ਜੀ ਕਰਨਗੇ ਤਾਂ ਠੀਕ ਹੀ ਹੈ ਹਾਲਾਤ ਬੜੇ ਨੇ ਪਾਣੀ ਵਧਦਾ ਪਿਆ ਅੱਜ ਪਾਣੀ ਘੱਟ ਸੀ ਅੱਜ ਜ਼ਿਆਦਾ ਹੈਗਾ ਭਾਈ ਕਿੰਨਾ ਕੁ ਵਧਿਆ ਪਾਣੀ ਪਟਕੂ ਵਧਿਆ ਜ਼ਿਆਦਾ ਹੀ ਹੋ ਗਿਆ ਨੁਕਸਾਨ ਮੂੰਗੀਆਂ ਦਾ ਕਈਆਂ ਦਾ ਹੋ ਰਿਹਾ ਜਿਹਨਾਂ ਦੇ ਖੇਤਾਂ 'ਚ ਮੂੰਗੀਆਂ ਖਾਦੀਆਂ ਨਾ ਉਹ ਮੇ ਪਾਣੀ ਜ਼ਿਆਦਾ ਇਹ ਛੋਣਾ ਕਿ ਜਨ ਲੱਗਿਆ بارش ਵੀ ਬਹੁਤ ਜ਼ਿਆਦਾ ਪੈ ਗਈ ਬਾਰਸ਼ ਕਰਕੇ ਵੀ ਸਾਡੇ ਫਸਲ ਮੂੰਗੀ ਆਈ ਏ ਮੂੰਗੀ ਆਈਏ ਮੂੰਗੀ ਬਤਲ ਹੁਣ ਕੱਟਣੀ ਸੀ ਨਾ ਉਹ ਆ ਗਈ ਤੇ ਇਹ ਜਦ ਰੇਤਲ ਬੈਣੀ ਕਈਆਂ ਦੀ ਮੂੰਗੀਆਂ ਡੁੱਬ ਗਈਆਂ ਤੇ ਚੰਗਰ ਬੈਣੀ ਦੇ ਨਾਲ ਪਾਣੀ ਦਾ ਲੱਗ ਗਿਆ ਛੋਣਾ ਛੋਨੇ ਦੇ ਵਿੱਚ ਵੀ ਪੈ ਗਿਆ ਪਾਣੀ ਕਈਆਂ ਛੋਣਾ ਲੱਗਿਆ ਪਾਣੀ ਦਾ ਤਾਂ ਬਹੁਤ ਮਾੜੀ ਬਿਲਕੁਲ ਨਹੀਂ ਫਸਲਾ ਬਹੁਤ ਨੁਕਸਾਨ ਹੋ ਗਿਆ ਕਿੰਨੀਆਂ ਕੁ ਫਸਲਾਂ ਮੌਨਸੂਨ ਸਾਰੀ ਨੁਕਸਾਨ ਹੋ ਗਈ ਜਿਹੜਾ ਚੋਨਾ ਲੱਗ ਡੁੱਬ ਗਿਆ ਹੂੰ ਬਸ ਉਸ ਤੋਂ ਬਰਸਾਤ ਬਹੁਤ ਹੋ ਰਹੀ ਹੈ ਬਰਸਾਤ ਕਾਰਨ ਹਾਲਾਤ ਮਾੜੇ ਨੇ ਕਿੰਨਾ ਪਾਣੀ ਵਧਿਆ ਹੋਇਆ ਹੈ ਪਾਣੀ ਅੱਜ ਕੁਛ 1/2 ਫੁੱਟ ਵਧਿਆ ਹੈ ਨਹੀਂ ਯਾਰ ਲੈ ਕੋਈ ਗੱਲ ਨਹੀਂ ਕੀਤੀ ਅੱਛਾ ਹਾਂ ਜੀ ਪਾਣੀ ਕਿੱਥੇ ਆਇਆ ਪਾਣੀ ਦੀ ਫਸਲਾਂ ਦੇ ਵਿੱਚ ਪਿੱਛੇ ਰੰਗੜ ਪੈਣੀ ਹੋਣੀ ਹੂੰ ਇੱਧਰ ਵੀ ਪਾਰ ਤੱਕ ਪਾਣੀ ਤੇ ਰੁਕ ਰ ਗਿਆ ਹੂੰ ਅੱਗੇ ਫਸਣ ਦੇ ਸਮੇਂ ਪਾਣੀ ਵਧਦੇ ਪਿਆ ਤਾਂ ਕੰਮ ਨਹੀਂ ਚੱਲਸੀ ਨਾ ਲਾਹਤ ਬਹੁਤ ਮੜਿਆ ਅੱਛਾ ਕਿਸ ਤਰ੍ਹਾਂ ਦੇ ਪਾਣੀ ਕਰਕੇ ਸਾਰਾ ਪਾਣੀ ਬਾਹਰ ਨਿਕਲਣਾ ਚાલુ ਹੋ ਗਿਆ ਹੈ ਪਿੰਗਾਂ ਦੇ ਮੂੜੀਆਂ ਸੜ ਗਈਆਂ ਕਈਆਂ ਦੇ ਝੋਨੇ ਲੱਗੇ ਡੁੱਬ ਗਏ ਹਮ ਦਦਾ ਪਾਵਣਾ ਫੁੱਟ ਪਾਣੀ ਵੜ ਗਿਆ ਅੱਛਾ ਅੱਜ ਦੋ ਕੁ ਫੁੱਟ ਵੜ ਗਿਆ ਅੱਛਾ ਕਿੰਨੇ ਕੁ ਖੇਤਾਂ ਵਿੱਚ ਆਇਆ ਕਿੰਨੇ ਕਿਨੇ ਰੇਤੇ ਵਾਲੀ ਆਰਾਮ ਨਾਲ ਪੇਣੀ ਦੇ ਨਾਲ ਨਾਲ ਹਮ ਘਰਾਂ ਨੂੰ ਹੀ ਲੱਗਿਆ ਘਰਾਂ ਨੇ ਹੀ ਲੱਗਿਆ ਖੇਤਾਂ ਚ ਹੀ ਖੇਤਾਂ ਚ ਇਹ ਪ੍ਰਸ਼ਾਸਨ ਨਾਲ ਹੀ ਆਇਆ ਜੋ ਕਰਨਗੇ ਫੈਸਲਾ ਜਨਤਨ ਹੱਕ ਜੇ ਕਰਨਗੇ ਤਾਂ ਠੀਕ ਹੀ ਹੈ ਹਾਲਾਤ ਬੜੇ ਨੇ ਪਾਣੀ ਵਧਦਾ ਪਿਆ ਕੱਲ ਪਾਣੀ ਘੱਟ ਸੀ ਅੱਜ ਜ਼ਿਆਦਾ ਹੈਗਾ ਪਾਣੀ ਕਿੰਨਾ ਕੁ ਵਧਿਆ ਪਾਣੀ ਫੁੱਟ ਕੁ ਵਧਿਆ ਜ਼ਿਆਦਾ ਹੋ ਗਿਆ ਖਸਾਨ ਮੂੰਗੀਆਂ ਦਾ ਕਈਆਂ ਦੋੜਿਆ ਜਿਹਨਾਂ ਦੇ ਖੇਤਾਂ 'ਚ ਮੂੰਗੀਆਂ ਖਾਦੀਆਂ ਨਾ ਉਹਨੇ ਪਾਣੀ ਜ਼ਿਆਦਾ ਤੇ ਝੋਨਾ ਕਿ ਜਨ ਲੱਗਿਆ بارش ਵੀ ਬਹੁਤ ਜ਼ਿਆਦਾ ਪੈ ਰਹੀ ਹੈ ਨਾ ਬਾਚ ਕਰਕੇ ਵੀ ਹੋ ਗਿਆ ਸਾਡੇ ਫਸਲ ਮੰਗੀ ਆਈ ਏ ਮੰਗੀਆਂ ਆਈਆਂ ਜਿਹੜੀ ਮੰਗੀ ਬਤਲ ਹੁਣ ਕੱਟਣੀ ਸੀ ਨਾ ਉਹ ਵਾਟ ਗਿਆ ਤੇ ਇਹ ਜਦ ਰੇਤ ਲਈ ਬੈਣੀ ਕਈਆਂ ਦੀਆਂ ਮੰਗੀਆਂ ਡੁੱਬ ਗਈਆਂ ਤੇ ਚੰਗਰ ਬੈਣੀ ਦੇ ਨਾਲ ਪਾਣੀ ਦਾ ਰਕ ਗਿਆ ਥੋਨੇ ਥੋਨੇ ਦੇ ਵਿੱਚ ਹੀ ਪੈ ਗਿਆ ਪਾਣੀ ਜਿਹੜੀਆਂ ਥੋਨਾ ਲੱਗਿਆ ਸੀ